ਸਟਾਰਟ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹੱਥ ਜੋੜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਕਹਿੰਦੀ ਆ ਵੀ ਮੈਂ ਪਾਪਾ ਨਾਲ ਨਹੀਂ ਜਾਣਾ, ਅੱਜ ਮੈਂ ਦਾਦਾ ਨਾਲ ਜਾਣਾ।
ਪਰੇ ਤੇ ਜਾ ਬਾਹਰ ਜਾ ਕੇ
ਮੇਰੇ ਨਾਲ ਨਹੀਂ ਜਾਣਾ? ਵੇਲਾ ਮੇਰੇ ਨਾਲ ਚੱਲ ਜਾ। ਹਾਂ,
ਜਾ।
ਚੱਲ ਆ ਲਿਆ ਇੱਧਰ ਆ, ਮੈਂ ਤੈਨੂੰ ਛੱਡ ਕੇ ਆਵਾਂ।
ਬੈਗ ਉਹ ਖਲੋ ਤੇ ਜਾ, ਮੈਨੂੰ ਚੜਨ ਸਾਲੀ ਬੜੀ
ਇੱਕ ਮਿੰਟ, ਇਹਨੂੰ ਲਿਆ, ਮੈਂ ਛੱਡ ਕੇ ਆਵਾਂ, ਮੈਂ ਛੱਡ ਕੇ ਆਵਾਂ। ਫੜਾ ਇਹਨੂੰ ਯਾਰ।
ਖਲੋ ਜਾ। ਜਾ ਬੈਗ ਜਾ।
ਮੇਰੇ ਨਾਲ ਨਹੀਂ ਜਾਣਾ? ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਗੁੱਸੇ ਹੋ ਗਿਆ। ਬਾਏ।
ਰੋਟੀ ਦੁੱਧ ਲੈ ਲਿਆ।
ਟੀ-ਸ਼ਰਟ ਅੰਦਰ ਨਹੀਂ ਕੀਤੀ।
ਇੱਥੇ ਖਲੋ, ਇੱਥੇ ਖਲੋ। ਹਾਂ।
ਦੱਦਾ ਵੱਲ ਨੂੰ ਮੁਖੜਾ ਕਰਕੇ ਖਲੋ ਨਾ।
ਪਤਾ ਨਹੀਂ ਕਿੱਥੇ ਕਿੱਥੇ।
ਲੈ ਡੈਡੀ ਨੇ ਬੈਗ ਮਗਰ ਪਾ ਲਿਆ। ਬਾਏ। ਮੈਂ ਚੱਲਿਆ ਆ ਸਲੂਨ ਓਪਨ ਕਰਨ ਤੇ ਹਰਗੁਣ ਜਾਣ ਡੇ ਆਪਣੇ ਸਕੂਲ। ਸਾਡੇ ਬਟਾਲੇ ਫੇਰ ਬਾਰਿਸ਼ ਬਹੁਤ ਹੋਈ ਅੱਜ, ਰਾਤੀ ਤੇ ਬਹੁਤ ਮੀਂਹ ਪਿਆ, ਬਹੁਤ ਜ਼ਿਆਦਾ। ਇੱਧਰ ਤੇ ਵੇਖੋ ਕੀ ਬਣ ਡਿਆ ਵਾ, ਸਮੁੰਦਰ ਹੀ ਬਣਿਆ ਪਿਆ ਹੈ, ਸਮੁੰਦਰ ਹੀ। ਆ ਜਾਣ ਦੀ ਗਾੜੀ ਗਾੜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕਿੱਦਾਂ ਸਾਰੇ ਕਾਇਮ ਜੀ? ਮੈਂ ਵਧੀਆ। ਅਸੀਂ ਚੱਲੇ ਆ ਸਲੂਨ ਤੇ ਇਹ ਜਾਊਗੀ ਸਿੱਖਣ ਵਾਸਤੇ। ਮੌਸਮ ਤਾਂ ਵਧੀਆ, ਪਰ ਇਹ ਵੀ ਗਰਮੀ ਬੜੀ ਹੋਈ ਨੇ, ਰਾਤੀ ਬਾਰਿਸ਼ ਪਈ ਨਾ। ਅੱਜ ਮੈਨੂੰ ਕਹਿੰਦੇ ਬੜਾ ਪਰੇਸ਼ਾਨ ਕੀਤਾ ਇਹਨੇ, ਰੋਂਦੀ ਰਹੀ ਅੱਜ। ਕਹਿੰਦੀ ਮੰਮਾ ਕੋਲ ਜਾਣਾ, ਕਹਿੰਦੇ ਛੁੱਟੀ ਨਾ ਕਰਾਇਆ ਕਰ, ਹੁਣ ਇਹਦੀ ਛੁੱਟੀ ਨਹੀਂ ਕਰਾਉਣੀ। ਇਹਦੀ ਮੈਂ ਮੰਮੀ ਨੇ ਹਰਗੁਣ ਦੀ ਨੂੰ ਕਹਿਣਾ ਵੀ ਹੁਣ ਭਾਈ ਛੁੱਟੀ ਨਹੀਂ ਕਰਾਇਆ ਕਰਨੀ। ਇਧਰੋਂ ਦੀ ਆਓ ਪੁੱਤ, ਇਧਰੋਂ ਦੀ ਜਾਣਾ, ਇਧਰੋਂ ਚੱਲੀਏ ਪੁੱਤ ਅੱਜ। ਹਾਂ, ਚਲੋ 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 ਚਲੋ, ਟੱਪ ਦੋ। ਇਹ ਮਾਤਾ ਸ਼ਾਲਾ, ਵੈਰੀ ਗੁੱਡ। ਆਈ ਸੋਨਾ, ਆਜੋ ਆਜੋ, ਭੱਜੋ ਭੱਜੋ ਪੁੱਤ, ਚਲੋ।
ਕਹਿੰਦੀ ਮੇਰੀ ਜੁੱਤੀ ਪਾ ਕੇ ਰਾਤ ਵਾਲੀ। ਹਾਂ, ਮੈਨੂੰ ਚੇਤਾ ਹੀ ਭੁੱਲ ਗਿਆ ਜੁੱਤੀ ਪਾ ਕੇ ਆਉਣ।
ਇਹ ਹਰਗੁਣ ਬਾਏ।
ਅਰੇ ਤੁਸੀਂ ਖਾ ਲਓ, ਮੈਂ ਵੀ ਖਾਣੀ।
ਹਾਂ।
ਚਲੋ ਜੀ, ਬਣ ਗਈ। ਓਏ ਓਏ ਟਾਂ ਤਰਨ ਦੀ। ਬਾਏ। ਵਿਆਹ ਚੱਲੀ ਸਾਡੀ ਹਰਗੁਣ ਹੁਣ ਏਦਾਂ ਏਦਾਂ ਜਾਊ ਅੱਜ ਵਰਦੀ 'ਚ। ਮੈਨੂੰ ਆਪਣਾ ਚੇਤਾ ਕਾ ਵਰਦੀ 'ਚ ਵਿਆਹ ਵੂ ਵੇਖ ਲੈਣੇ ਕਿ ਨਹੀਂ।
ਆਹੋ। ਹੈਂ?
ਜਰਾਬਾਂ ਲਾ ਕੇ।
ਕੀ ਆ? ਕੁਛ ਨੀ ਹੁੰਦਾ, ਚੱਲੂ ਕੰਮ ਚੱਲੂਗਾ। ਦਾਦੀ ਰਹਿਣ ਦੇ, ਨਾ ਨਾ, ਨਹੀਂ ਨਹੀਂ ਨਹੀਂ,
ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ।
ਲੁਕ ਜਾ, ਲੁਕ ਜਾ।
ਚੱਲ ਬੈ ਉਹ ਪਰਾਂ ਨੂੰ ਮੂੰਹ ਕਰ, ਪਰਾਂ ਨੂੰ ਮੂੰਹ।
ਲੁੱਕ ਜਾ, ਰਹਿਣ ਦੇ ਇਹਨੂੰ। ਹਾਂ ਦਾਦਾ ਨਹੀਂ, ਦਾਦੀ ਤੇ ਇੱਥੇ ਆ ਜਾ।
ਤੇ ਹਾਂ ਰਹਿਣ ਦੇ ਨਹੀਂ, ਅਸੀਂ
ਉਹਦੇ ਵੇਖਿਓ
ਇਹਦੇ
ਠੰਡੇ ਚੱਲੇ।
ਖੂਹ ਬੰਦ ਹੋ ਗਿਆ।
ਦੁੱਧ ਵਾਲੀ ਬੋਤਲ ਲੈਣਾ, ਬੋਤਲ ਨਹੀਂ ਖੜਨੀ।
ਅੱਛਾ ਚੱਲ ਬਹਿ ਜਾ।
ਬਾਏ।
ਬਾਏ।
ਤੇਰੀ ਪਿੱਛੇ ਪੈ ਗਈ।
ਹੈਂ,
ਦਾਦੀ ਤੇਰੀ ਪਿੱਛੇ ਪੈ ਗਈ।
ਦਾਦੀ ਮੇਰੀ ਪਿੱਛੇ ਬਹਿ ਗਈ। ਬਾਏ, ਕਿੱਥੇ ਚੱਲੇ ਆ?
ਮੈਂ ਵਾਹ।
Okay bye.
ਵਿਆਹ ਚੱਲਿਆ।
ਬਾਏ।
ਹਾਂਜੀ, ਆਨੰਦ ਲੱਗੇ ਪਏ ਤੇ ਆ ਸੰਦੀਪ, ਸੰਦੀਪ ਪਾਈ ਰੋਟੀ ਸ਼ੇਰੋ। ਹਰਗੁਣ, ਤੁਸੀਂ ਮੇਰੇ ਨਾਲ ਖਾਓਗੇ? ਇੱਥੇ ਬਹਿ ਜਾਂਦੇ ਯਾਰ, ਜ਼ਿਆਦਾ ਵਧੀਆ ਆ ਇੱਥੇ। ਇਹ ਸਾਡੇ ਗੁਆਂਢੀਆਂ ਦੇ ਵਿਆਹ ਹੋਇਆ ਵਾ ਸਾਡੇ ਨਵੇਂ ਪਲਾਟ 'ਚ।
ਮੈਂ ਆਪੇ ਖਾ ਲੈਤਾ ਵਾਂ, ਹੋਰ ਕੁਛ ਖਾਣਾ।
ਤੇ ਆਹ ਬੜੀ ਪਰੇਸ਼ਾਨ ਕਰਦੀ ਟਿੱਡੀ ਮੇਰੀ। ਰੋਟੀ ਖਾ ਲਈ ਜੇ? ਹੈਂ?
ਹਾਂਜੀ, ਮੈਂ ਆ ਕੇ ਲਵਾਈ।
ਅੱਛਾ ਅੱਛਾ,
ਉਹਨਾਂ ਫੋਨ ਕੀਤਾ, ਮੈਂ ਕਿਹਾ ਲੱਗਾ ਮੈਂ ਰੋਟੀ ਲਾਉਣ, ਕਹਿੰਦਾ ਲਵਾ ਲਈ।
ਕੀ ਕਹਿੰਦਾ? ਹਾਂ ਠੀਕ ਹੈ। ਹਾਂ ਮੇਰੇ ਕੋਲ ਤੁਰ ਕੇ ਆਓ ਇੱਧਰ ਆ।
ਉਦੋਂ ਚੱਲ ਗਈ ਟੈਨ, ਉਦੋਂ ਚੱਲ ਗਈ ਟੈਨ।
ਹੈਂ? ਹਾਂ ਵਧੀਆ ਆ ਗਈ ਨਾ?
ਵਧੀਆ ਆ ਗਈ ਹੁਣ।
ਹਾਂ ਵਧੀਆ ਆ ਗਈ।
ਮੈਂ ਤੇ
ਫੋਟੋ ਖਿੱਚੀ ਨਾ, ਕਹਿੰਦੀ ਵਧੀਆ ਆ ਗਈ। ਹੈਂ?
ਦਾਦਾ ਉਦੋਂ ਮੈਂ ਤੇ ਜਿੱਦਾਂ ਹੀ ਡਰ ਗਈ ਆ।
ਆ ਚੀਜ਼ੀ ਡਿੱਗ ਪਈ ਸਾਰੀ ਵਿਚਾਰੀ। ਆ ਚੀਜ਼ੀ ਡੁੱਲ ਗਈ ਨਾ, ਕਹਿੰਦੀ ਮੇਰੀ ਚੀਜ਼ੀ ਡੁੱਲ ਗਈ। ਕੋਈ ਗੱਲ ਨਹੀਂ, ਠੀਕ ਆ।
ਚਲੋ ਮੈਂ
ਪੰਘੂੜਿਆਂ ਤੇ ਮੈਂ ਨੀ ਜਾਣਾ ਉਧਰ, ਨਾ ਉਧਰ ਤੇ ਡੋਗੀ ਆ, ਡੋਗੀ ਉਧਰ ਨਾ ਨਾ ਲੈ, ਮੈਂ ਨੀ ਜਾਣਾ।
ਨਹੀਂ ਨਹੀਂ ਭੱਜਦਾ ਨਹੀਂ।
ਹੈਂ?
ਤੂੰ ਉਧਰ ਪਾਣੀ ਆ। ਨਹੀਂ, ਉਧਰ ਪਾਣੀ ਨਹੀਂ ਆ ਗਿਆ।
ਆ ਉਧਰ ਹੀ ਪਾਣੀ ਆ।
ਇਹ ਉਧਰ ਨਹੀਂ ਪਾਣੀ ਆ ਗਿਆ।
ਕਹਿੰਦੀ ਆ ਵੀ ਉਧਰ ਦੀ ਬਾਹਰੋਂ ਬਾਹਰ ਚ ਜਾ, ਉਧਰ ਪਾਣੀ ਨਹੀਂ ਹੈਗਾ ਵੇ। ਸਾਰੇ ਹੈਗਾ ਆ। ਖਾ ਲੋ,
ਹਲੋ ਨਾ।
ਖਾ ਲੋ, ਖਾ ਲੋ, ਕਾ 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 ਮਿੱਠਾ ਹੈ, ਜੰਮੀ ਆ, ਕਾ ਜੰਮੀ ਆ, ਖਾ ਲੋ, ਖਾਓ ਖਾਓ।
ਕਿੱਥਾ ਉਹ ਵੀ ਖਾ ਲੈਂਦਾ।
ਇੱਧਰ ਕਿੱਥੇ ਆਈ ਆ? ਭੂਤ। ਇਹ ਕੌਣ ਆ? ਉਹ ਇਹ ਗਣੀ ਓਏ, ਉਹ ਭੂਤੀ। ਹਾਏ ਹਾਏ, ਲੈ ਫੋਟੋ ਖਿੱਚਾਂ।
ਕੀ ਹੋਇਆ?
ਨਹੀਂ, ਉਹ ਸ਼ਿਕਾਰ ਸੀ।
ਕੀ?
ਨਹੀਂ, ਉਹ ਉਹ ਸ਼ੱਕਰ ਹੀ।
ਕੀ?
ਨਹੀਂ, ਉਹ ਖਰਬੂਜਾ ਹੀ ਨਹੀਂ।
ਤੂੰ ਕੀ ਕੀਤਾ?
ਮੈਂ ਉਲਟੀ ਕੀਤੀ, ਉਲਟੀ ਕੀਤੀ।
ਉਲਟੀ ਕੀਤੀ?
ਨਹੀਂ, ਮੈਂ ਸ਼ਿਕਲਾ ਹੈ ਖਾਣੀ, ਮੈਂ ਸ਼ਿਕਲਾ ਖਾਣੀ ਹੀ।
ਛਿਲਕਾ? ਸ਼ਿਕਲਾ।
ਨਹੀਂ, ਸ਼ਿਕਲਾ, ਸ਼ਿਕਲਾ।
ਸ਼ਿਕਲਾ।
ਨਹੀਂ, ਸ਼ਿਕਲਾ ਨਹੀਂ ਦੀ, ਸ਼ਿਕਲਾ ਦੀ ਦਾ।
ਸ਼ਿਕਲਾ ਦੀ ਦਾ।
ਨਹੀਂ, ਮੈਂ ਸ਼ਿਕਲਾ ਦੀ ਦਾ ਖਾਣੀ।
ਹਾਂ।
ਉਹ ਬੜੀ ਦੂਰ ਜਾਣੀ।
ਬੜੀ ਦੂਰ।
ਹਾਂ, ਮੈਂ ਬੜੀ ਦੂਰ ਜਾਣੀ।
ਅੱਛਾ। ਅੱਛਾ।
ਮੈਂ ਉੱਥੇ ਜਾਣੀ ਬੜੀ ਦੂਰ।
ਅੱਛਾ।
ਤੀਲਾ ਕਿੱਥੇ ਆ? ਮੈਂ ਤੀਲਾ ਕਿੱਥੇ ਆ? ਤੀਲਾ, ਤੀਲਾ ਕਿੱਥੇ ਆ?
ਹੋ ਗਿਆ।
ਹੁਣ ਕੀ ਕਰੂੰ ਮੈਂ?
ਹੂੰ।
ਹੁਣ ਕੀ ਕਰੂੰ? ਕਿੱਥੇ ਗਿਆ ਤੀਲਾ? ਤੀਲਾ ਕਿੱਥੇ ਗਿਆ? ਤੀਲਾ ਕਿੱਥੇ ਗਿਆ?
ਪਤਾ ਨਹੀਂ।
ਮੈਂ ਵੜ ਗਈ ਹੂੰ।
ਰਹਿਣ ਦੇ। ਕੋਈ ਗੱਲ ਨਹੀਂ, ਸਵੇਰੇ ਸਕੂਲ ਜਾਣਾ ਹਰਗੁਣ ਨੇ।
ਨਹੀਂ।
ਜਾਣਾ ਵਾ।
ਨਹੀਂ।
ਜਾਣਾ। ਜਾਣਾ ਨਾ।
ਨਹੀਂ।
ਹਾਂ ਹਰਗੁਣ, ਦਾਦੀ ਨੇ ਜੁੱਤੀ ਪਾ ਲਈ ਤੇਰੀ।
ਨਹੀਂ, ਨਵੀਂ ਜੁੱਤੀ ਪਾਈ ਆ।
ਤੇਰੀ ਪਾਈ।
ਕਿੱਥੇ ਆ?
ਵਿਆਹ ਤੇ ਪਾ ਕੇ ਗਏ।
ਨਹੀਂ, ਬਹੁਤ ਵਾਕੇ ਉਹ ਛੋਟੀ ਸੀ।
ਪਾ ਕੇ ਗਏ।
ਨਹੀਂ ਪਾਕੀ ਗਈ।
ਗੁੱਸਾ ਕਰਦੇ।
ਹੈਂ?
ਗੁੱਸਾ ਕਰਦੇ।
ਦਾਦੀ, ਮੈਂ ਜੁੱਤੀ ਕੋ ਪਾਈ ਹੂੰ? ਦਾਦੀ, ਮੈਂ ਜੁੱਤੀ ਕੋ ਪਾਈ ਹੂੰ? ਤੂੰ ਆਪਣੀ ਜੁੱਤੀ ਪਾਈ ਆ?
ਨਹੀਂ, ਮੈਂ ਤੇਰੀ ਪਾ ਕੇ ਗਈ ਸੀ ਵਿਆਹ।
ਪਾਈ
ਮੈਂ ਤੇਰੀ ਜੁੱਤੀ ਪਾ ਕੇ ਗਈ ਸੀ ਵਿਆਹ।
ਮੈਂ ਚਾਹ ਮਾਰ ਉੱਥੇ।
ਤੇਰੀ ਜੁੱਤੀ ਤੇ ਮੈਂ ਨਾ ਮਾਰਾਂ ਚਪੇੜ।
ਨਹੀਂ।
ਨਹੀਂ।
ਨਹੀਂ, ਅਕਲ ਹੈ ਨਹੀਂ ਤੈਨੂੰ। ਆ ਪਰੇ ਚੁੱਕ ਪੈਣਾ ਨਹੀਂ।
ਤੋ ਤੋ ਲਾ ਲਾ।
ਖਾ ਲਾ ਪਪੀਤਾ, ਖਾ ਲਾ।
ਸ਼ੁਕਲਾ।
ਖਾ ਲਾ। ਹੋਰ ਖਾ ਲਓ ਤੁਸੀਂ।
ਬੱਗਾ ਚਿੱਟਾ ਹੀ ਬੱਗੂ। ਚਲੋ ਚੱਲੀਏ, ਉੱਠੋ, ਸਕੂਲੇ ਚੱਲੀਏ। ਸਕੂਲੇ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ। ਹਾਂ। ਚਲੋ ਚੱਲੀਏ, ਸਕੂਲੇ ਚੱਲੀਏ, ਚੱਲੀਏ। ਚੱਲ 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 ਚੱਲ। ਚਲੋ ਚੱਲੀਏ, ਸਕੂਲੇ ਚੱਲੀਏ। ਹੈਂ? ਕਿਉਂ ਨਹੀਂ ਜਾਣਾ? ਚੱਲ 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 ਚੱਲ। ਚੱਲ ਚੱਲ। ਚੱਲ ਦਾਦਾ ਕੋ ਚਲੀਏ, ਦਾਦਾ ਪਾਰਕ ਹੈ, ਦਾਦਾ ਕੋ ਚਲੀਏ ਪਾਰਕ। ਹੈਂ? ਸਕੂਲੇ ਕੀ ਕਿਉਂ ਨਹੀਂ ਜਾਣਾ? ਹੈਂ? ਅੱਛਾ, ਉੱਥੇ ਤੇਰੀ ਮੈਡਮ ਹੁੰਦੀ ਆ? ਅੱਛਾ, ਮੈਡਮ ਤੇ ਬੜੀ ਚੰਗੀ ਲਾਡੀ ਕਰਦੀ ਹੈ, ਲਾਡੀ ਕਰਦੀ ਹੈ ਨਾ ਮੈਡਮ?